ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਗੁਰਸੇਵ ਸਿੰਘ ਔਲਖ ਜਿੰਦਾਬਾਦ! ਸਰਦਾਰ ਗੁਰਸੇਵ ਸਿੰਘ ਔਲਖ ਜਿੰਦਾਬਾਦ! ਸਰਦਾਰ ਗੁਰਸੇਵ ਸਿੰਘ ਔਲਖ ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਸਰਦਾਰ ਗੁਰਸੇਵ ਸਿੰਘ ਔਲਖ ਜਿੰਦਾਬਾਦ! ਸਰਦਾਰ ਗੁਰਸੇਵ ਸਿੰਘ ਔਲਖ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਸਭ ਤੋਂ ਪਹਿਲਾਂ ਮੈਂ ਸਮੂਹ ਪੱਤਰਕਾਰਾਂ ਦਾ, ਸਾਰੇ ਭਰਾਵਾਂ ਦਾ, ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਸਾਡੀ ਪਾਰਟੀ ਨੂੰ, ਸਾਨੂੰ ਮੀਡੀਆ ਤੇ ਆਉਣ ਦਾ ਟਾਈਮ ਦਿੱਤਾ, ਕਵਰੇਜ ਦਾ ਸਮਾਂ ਦਿੱਤਾ। ਜਿਸ ਤਰ੍ਹਾਂ ਪਿਛਲੇ 2022 ਦੇ ਵਿੱਚ ਸ੍ਰੀ ਅਰਵਿੰਦ ਕੇਜਰੀਵਾਲ ਤੇ ਸ੍ਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ 92 ਸੀਟਾਂ ਅਸੀਂ 117 ਦੇ ਵਿੱਚੋਂ ਜਿੱਤੀਆਂ ਸੀ। ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 13 ਸੀਟਾਂ ਪੰਜਾਬ ਦੀਆਂ ਤੇ ਇੱਕ ਚੰਡੀਗੜ੍ਹ ਦੀ, 14 ਦੀਆਂ 14 ਸੀਟਾਂ ਜਿੱਤ ਕੇ ਅਸੀਂ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ, ਕਿਉਂਕਿ ਪਿਛਲੇ ਸਮੇਂ ਦੌਰਾਨ ਜੋ ਅਰਵਿੰਦ ਕੇਜਰੀਵਾਲ ਸਾਹਿਬ, ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਸਭ ਤੋਂ ਪਹਿਲਾਂ ਬਹੁਤ ਵੱਡਾ ਮੁੱਦਾ ਸੀ ਬਿਜਲੀ ਫ੍ਰੀ ਕਰਨ ਦਾ, ਉਹ ਕੀਤਾ ਗਿਆ। ਉਸ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਸਾਡਾ ਬਹੁਤ ਚੰਗੇ ਢੰਗ ਨਾਲ ਲੋਕਾਂ ਦੇ ਵਿੱਚ ਜਾ ਕੇ ਸਾਫ਼ ਸੁਥਰੀ ਛਵੀ ਦੇ ਨਾਲ ਕੰਮ ਕਰ ਰਿਹਾ। ਬਹੁਤ ਸਾਰੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਨਾਲ ਦੇ ਨਾਲ ਜਿਹੜੇ ਭ੍ਰਿਸ਼ਟਾਚਾਰ ਅਫਸਰ ਆ, ਉਹਨਾਂ ਨੂੰ ਬਹੁਤ ਵੱਡੀ ਮਾਤਰਾ 'ਚ ਫੜਿਆ ਗਿਆ। ਨਸ਼ੇ ਦੇ ਉੱਤੇ ਵੀ ਬਹੁਤ ਵੱਡੀ ਪੱਧਰ ਤੇ ਨਕੇਲ ਪਾਈ ਗਈ। ਮੈਂ ਫੇਰ ਦੁਬਾਰਾ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ, ਮੇਰੇ ਪੱਤਰਕਾਰ ਭਾਈਚਾਰੇ ਨੂੰ, ਵੀ ਜਿਸ ਤਰ੍ਹਾਂ ਸਾਡੀ ਪਾਰਟੀ, ਸਾਡੀ ਲੀਡਰਸ਼ਿਪ ਕੰਮ ਕਰ ਰਹੀ ਆ, ਤੁਸੀਂ ਵੀ ਸਾਡੇ ਨਾਲ ਸਾਥ, ਮੋਢੇ ਨਾਲ ਮੋਢਾ ਜੋੜੋ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ 14 ਦੀਆਂ 14 ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੇ ਹੱਥ ਪਾਵਾਂਗੇ।
ਜਿਹੜੇ ਲੋਕ ਸਭਾ ਜਿਹੜੀਆਂ ਇਲੈਕਸ਼ਨ ਹੈਗੀ ਆ, ਇਹ ਤੁਹਾਡੀ ਕਾਂਗਰਸ ਪਾਰਟੀ ਨਾਲ ਗੱਠਜੋੜ ਨਾਲ ਲੜੇਗੀ ਜਾਂ ਸਿੰਗਲ ਸਿੰਗਲ ਲੜੇਗੀ?
ਦੇਖੋ, ਇਹ ਪਾਰਟੀ ਦੀ ਹਾਈ ਕਮਾਂਡ ਦਾ ਫੈਸਲਾ ਵਾ। ਜੋ ਵੀ ਸਾਡੀ ਪਾਰਟੀ ਦੀ ਹਾਈ ਕਮਾਂਡ ਫੈਸਲਾ ਕਰੇਗੀ, ਜੇ ਸਾਨੂੰ ਇਕੱਲਿਆਂ ਨੂੰ ਲੜਨਾ ਪਏਗਾ ਤੇ ਸਾਡੀ ਤਿਆਰੀ ਆ ਜੀ ਹਰ ਸੀਟ ਤੇ। ਖਾਸ ਤੌਰ ਤੇ ਸਾਡੀ ਖਡੂਰ ਸਾਹਿਬ ਦੇ ਵਿੱਚ ਪੂਰੀ ਨੌਵਾਂ ਹਲਕਿਆਂ ਦੇ ਵਿੱਚ ਪੂਰੀ ਤਿਆਰੀ ਆ। ਅਗਰ ਜੇਕਰ ਕੋਈ ਹਾਈ ਕਮਾਂਡ ਦਾ ਕੋਈ ਫੈਸਲਾ ਹੁੰਦਾ ਵਾ, ਜੇ ਸਾਡਾ ਪੰਜਾਬ ਬਚਾਓ ਜਾਂ ਹਿੰਦੁਸਤਾਨ ਬਚਾਉਣ ਵਾਸਤੇ ਸਾਨੂੰ ਕਿਸੇ ਨਾਲ ਸੰਬੰਧ ਵੀ ਜੋੜਨੇ ਪੈਂਦੇ ਆ ਤੇ ਉਹ ਉਹਨਾਂ ਦੀ ਜ਼ਿੰਮੇਵਾਰੀ ਅਸੀਂ ਜੋੜਨ।
ਸਾਹਿਬ, ਤਰਨਤਾਰਨ ਚਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਕੋਈ ਧੜੇ
ਦੇਖੋ ਜੀ, ਜਦੋਂ ਇਲੈਕਸ਼ਨ ਦੀ ਗੱਲ ਆਉਂਦੀ ਹੈ, ਧੜੇਬਾਜ਼ੀਆਂ ਛੋਟੀਆਂ ਮੋਟੀਆਂ ਸਾਰਿਆਂ ਦੀਆਂ ਹੁੰਦੀਆਂ, ਪਰ ਜਦੋਂ ਪਾਰਟੀ ਦੀ ਗੱਲ ਆਉਂਦੀ ਆ, ਕਿਸੇ ਆਦਮੀ ਦੀ ਗੱਲ ਨਹੀਂ ਰਹਿੰਦੀ। ਫਿਰ ਪਾਰਟੀ ਦੇ ਇੱਕ ਚੋਣ ਨਿਸ਼ਾਨ ਦੇ ਉੱਤੇ ਫਿਰ ਸਾਰੇ ਅੱਗੇ ਵੀ ਇਕੱਠੇ ਸੀ, ਹੁਣ ਵੀ ਅਸੀਂ ਇਕੱਠੇ ਹੋਵਾਂਗੇ।
ਅਕਾਲੀ ਭਾਜਪਾ ਦੀ ਗੱਠਜੋੜ ਨੂੰ ਕਿੰਨਾ ਦੇਖਦੇ ਹੋ?
ਅਕਾਲੀ ਭਾਜਪਾ ਜੋਟ ਨਾਲ ਸਾਡਾ ਕੋਈ ਵਾਸਤਾ ਨਹੀਂ ਜੀ। ਅਗਰ ਹੋ ਜਾਵੇ ਤੇ ਤਦ ਵੀ ਇਹ ਖਤਮ ਆ, ਨਹੀਂ ਹੋਣਗੇ ਤੇ ਤਦ ਵੀ ਲੀਰਾਂ ਲੀਰ ਹੋਏ ਪਏ ਆ।
ਲਈ ਜਾ ਰਿਹਾ ਜੀ, ਤੋ ਜੋ ਕਿ ਤੁਸੀਂ 2.5 ਸਾਲਾਂ ਦੇ ਵਿੱਚ ਜਾਂ 2 ਸਾਲ ਦੇ ਵਿੱਚ ਵੇਖ ਰਹੇ ਹੋ ਕਿ ਆਪਣੇ ਭਗਵੰਤ ਸਿੰਘ ਮਾਨ ਜੀ ਤੇ ਸਾਰੀ ਟੀਮ ਕੈਬਨਿਟ ਦੀ ਆਪਣੇ ਬਹੁਤ ਸੁਚੱਜੇ ਢੰਗ ਨਾਲ, ਬਹੁਤ ਇਮਾਨਦਾਰੀ ਦੇ ਨਾਲ ਕੰਮ ਕਰ ਰਹੀ ਆ। ਕਿਸੇ ਵੀ ਤੁਸੀਂ ਤਾਂ ਵੇਖ ਲਓ ਕਿ ਕੋਈ ਵੀ ਅਫਸਰਸ਼ਾਹੀ ਆ, ਕੁਛ ਵੀ ਆ ਜਾਂ ਵਿਕਾਸ ਆ, ਬਹੁਤ ਹੀ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ ਚੱਲ ਰਿਹਾ ਵਾ। ਤੇ ਜੇ ਆਪਾਂ ਗੱਲ ਕਰੀਏ ਲੋਕ ਸਭਾ ਦੀ, ਤੇ ਲੋਕ ਸਭਾ ਦੇ ਵਿੱਚ ਐਰਕੀ ਆਮ ਆਦਮੀ ਪਾਰਟੀ ਵੀ ਲੀਡ ਕਰੂਗੀ, ਵੱਡੀ ਤੌਰ ਤੇ ਲੀਡ ਕਰੂਗੀ। 13 ਦੀਆਂ 13 ਸੀਟਾਂ ਬਹੁਤ ਹੀ ਸੁਚੱਜੇ ਢੰਗ ਨਾਲ ਵੱਡੀ ਲੀਡ ਦੇ ਨਾਲ ਪ੍ਰਾਪਤ ਕਰਾਂਗੇ ਆਮ ਆਦਮੀ ਪਾਰਟੀ, ਤੇ ਇਹ ਸਾਰੀਆਂ ਹੀ ਚੋਣਾਂ ਭਗਵੰਤ ਸਿੰਘ ਮਾਨ ਜੀ ਦੀ ਤਰਫੋਂ ਲੜੀਆਂ ਜਾਣਗੀਆਂ। ਤੇ ਦੂਸਰੀ ਗੱਲ ਕਿ ਜੇ ਖਡੂਰ ਸਾਹਿਬ ਦੇ ਵਿੱਚ ਦੀ ਗੱਲ ਕਰੀਏ, 9 ਹਲਕਿਆਂ ਦੇ ਵਿੱਚ ਦੀ ਗੱਲ ਕਰੀਏ, ਤੇ 9 ਹਲਕਿਆਂ ਦੇ ਵਿੱਚ ਬਹੁਤ ਵਿਕਾਸ ਜਿਹੜਾ ਵਾ ਵੱਡੇ ਪੱਧਰ ਤੇ ਚੱਲ ਰਿਹਾ ਜੀ ਹਰ ਕਿਸੇ ਚੀਜ਼ ਦਾ। ਤੁਸੀਂ ਦੂਸਰੀ ਗੱਲ, ਤੀਸਰੀ ਗੱਲ ਇਹ ਵੀ ਰੱਖ ਸਕਦੇ ਜੇ ਕਿ ਕੋਈ ਵੀ ਆਪਣਾ ਕਚਹਿਰੀ ਦਾ, ਕੋਰਟ ਕੰਪਲੈਕਸ ਦਾ ਕੰਮ ਆ, ਕਿਸੇ ਵੀ ਤਰੀਕੇ ਦਾ ਕੋਈ ਕੰਮ ਆ, ਕੋਈ ਵੀ ਆ, ਕਿਸੇ ਵੀ ਕਿਤੇ ਰਿਸ਼ਵਤ ਨਹੀਂ ਚੱਲ ਰਹੀ, ਕਿਤੇ ਵੀ ਆਪਣਾ ਕੋਈ ਵੀ 2 ਨੰਬਰ ਦਾ ਕੰਮ ਨਹੀਂ ਚੱਲ ਰਿਹਾ, ਮਾਈਨਿੰਗ ਦਾ ਕੋਈ ਕੰਮ ਨਹੀਂ ਚੱਲ ਰਿਹਾ। ਜੇ ਕੋਈ ਕਰ ਰਿਹਾ ਸੀ ਤੇ ਉਹ ਉਸੇ ਵੇਲੇ ਅੰਦਰ ਫੜ ਕੇ ਪੁਲਿਸ ਨੇ ਦਿੱਤਾ ਆ ਜੀ। ਦੂਸਰੀ ਗੱਲ ਕਿ ਆਪਣਾ ਕੋਈ ਵੀ ਹੋਰ ਸੀ, ਕੋਈ ਉਹ ਆਪਣਾ ਨਸ਼ੇ ਦੀ ਹੀ ਗੱਲ, ਸਾਰਾ ਕੁਝ ਹੀ ਨਸ਼ੇ, ਤੁਸੀਂ ਜਿਹੜਾ ਆਪਾਂ ਆਪ ਵੀ ਥੋੜਾ ਜਿਹਾ ਯੋਗਦਾਨ ਪਾਈਏ, ਕੱਲੀ ਗੱਲ ਪੁਲਿਸ ਤੇ ਨਾ ਛੱਡੀਏ, ਕੱਲੀ ਗੱਲ ਆਪਾਂ ਆਪਣੇ ਅਫਸਰਾਂ ਤੇ ਨਾ ਛੱਡੀਏ, ਆਪਾਂ ਆਪ ਵੀ ਯੋਗਦਾਨ ਪਾਈਏ। ਜਿਹੜਾ ਵੀ ਆ ਤੁਸੀਂ ਆਪਣੇ ਕੋਲ ਸੋਸ਼ਲ ਮੀਡੀਆ ਜਿਹੜਾ ਵਾ ਬਹੁਤ ਵੱਡਾ ਪਲੇਟਫਾਰਮ ਆ, ਤੇ ਉਹਦੇ ਵਿੱਚ ਆਪਾਂ ਸਾਰੇ ਜਣੇ ਯੋਗਦਾਨ ਪਾਈਏ।
ਗੁਰਸੇਵਕ ਸਿੰਘ ਔਲਖ ਜਿਹੜਾ ਮਿਸ਼ਨ
ਹੁਣ ਕੀ ਤਿਆਰੀ ਚੱਲਦੀ ਪਈ ਆ?
ਹਾਂਜੀ ਹਾਂਜੀ,
2024 ਆ ਰਿਹਾ, ਕੀ ਲੱਗ ਰਿਹਾ ਤੁਹਾਨੂੰ ਕਿ ਇਹ ਕਿੰਨੀ ਕੁ ਲੀਡ ਕਰਨਗੇ ਔਰ ਕਿੰਨਾ ਪਿਆਰ ਇਹਨਾਂ ਮਿਲੇਗਾ?
ਇਹ ਜੇ ਪਾਰਟੀ ਮੌਕਾ ਦੇਵੇ ਇਹਨਾਂ ਦੇ ਨਾਲ ਇਹਨਾਂ ਨੂੰ, ਤੇ ਇਹ ਸੀਟ ਜਿਹੜੀ ਆ ਬਹੁਤ ਵੱਡੀ ਲੀਡ ਦੇ ਨਾਲ ਤੇ ਗੁਰਸੇਵਕ ਸਿੰਘ, ਸਰਦਾਰ ਗੁਰਸੇਵਕ ਸਿੰਘ ਔਲਖ ਜੀ ਨੂੰ ਜੇ ਟਿਕਟ ਦੇਵੇ ਤੇ ਅਸੀਂ ਇਹ ਬਹੁਤ ਵੱਡੀ ਲੀਡ ਦੇ ਨਾਲ ਪ੍ਰਾਪਤ ਕਰਨਗੇ। ਉਹਦਾ ਰੀਜ਼ਨ ਬਿਹਾਈਂਡ that ਇਹ ਆ ਕਿ ਇਹਨਾਂ ਦੀ ਸਾਫ਼ ਛਵੀ ਆ, ਛਵੀ ਸਾਫ਼ ਆ, ਕੋਈ ਦਾਗ ਨਹੀਂ ਆ, ਬੇਦਾਗ ਆ, ਕੋਈ ਦੂਸਰੇ ਲੀਡਰਾਂ ਵਾਂਗੂ ਜਾਂ ਕੋਈ ਵੀ ਆ, ਉਹ ਆਪਣਾ ਥੱਲਿਓਂ ਹੇਠਲੇ ਪੱਧਰ ਤੋਂ ਜੁੜੇ ਹੋਏ ਆ, ਮੈਂਬਰੀ ਤੋਂ ਲੈ ਕੇ ਸਰਪੰਚੀਆਂ ਤੋਂ ਲੈ ਕੇ ਚੇਅਰਮੈਨੀਆਂ ਤੱਕ ਜਿਹੜੇ ਆ ਉਹਨਾਂ ਆਪ ਹੱਥੀਂ ਹੰਢਾਈਆਂ ਵਾ। ਤੇ ਜਿਹੜਾ ਬੰਦਾ ਥੱਲਿਓਂ ਉੱਠਿਆ ਹੁੰਦਾ ਵਾ ਉਹਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ ਕਿ।